ਤਸਵੀਰਾਂ 'ਚ ਪਤਾ ਲੱਗਦਾ ਹੈ ਵੀ ਪੰਜਾਬ ਤਾਂ ਯਾਰ ਸਾਰੇ ਹੀ ਗੰਜਾ ਹੋ ਗਿਆ। ਤੇਲ ਲਵਾਉਣ ਵਾਲਿਆਂ ਦਾ ਅੱਜ ਇਕੱਠ ਹੈ ਇਹ। ਆਹ ਦੇਖ ਸਕਦੇ ਹੋ ਤਸਵੀਰਾਂ, ਗੰਜਿਆਂ ਦਾ ਇਕੱਠ ਹੈ। ਇੱਥੋਂ ਪਤਾ ਲੱਗਦਾ ਵੀ ਕਿਵੇਂ ਯਾਰ ਤੇਲ ਅੱਧਾ ਪੰਜਾਬ ਗੰਜਾ ਹੋ ਗਿਆ।
ਪੰਜਾਬ ਫਿਰਦਾ ਜੀ, ਅੱਧਾ ਪੰਜਾਬ। ਹਾਂ ਜੀ।
ਆਹ ਦੇਖ ਸਕਦੇ ਹੋ ਜੀ, ਤੇਲ ਲਵਾਉਣ ਵਾਲਿਆਂ ਦਾ ਇਕੱਠ ਹੈ ਅੰਦਰ, ਬਾਹਰੇ ਲਾਈਨਾਂ ਅੱਡ ਨੇ, ਅੰਦਰ ਅੱਡ ਨੇ। ਸਿਰ ਤੇ ਤੇਲ ਲਵਾਉਣ ਵਾਲਿਆਂ ਦਾ ਅੱਜ ਇਕੱਠ ਹੈ ਇਹ। ਆਹ ਦੇਖ ਸਕਦੇ ਹੋ ਤਸਵੀਰਾਂ, ਗੰਜਿਆਂ ਦਾ ਇਕੱਠ ਹੈ।
ਇਹ ਗੰਜਿਆਂ ਦਾ ਮੇਲਾ ਬਾਈ, ਗੰਜਿਆਂ ਦਾ ਮੇਲਾ।
ਹਾਂਜੀ,
ਬਾਈ ਗੰਜਿਆਂ ਦਾ
ਦੇਖ ਸਕਦੇ ਹੋ ਜੀ, ਗੰਜਿਆਂ ਦਾ ਪੰਜਾਬ ਇੰਨਾ ਗੰਜਾ ਹੋ ਗਿਆ, ਤਸਵੀਰਾਂ ਦੇਖ ਲਓ।
ਦਵਾਈ ਵਾਲਾ ਵੀ ਵਿਚਾਰਾ ਚਲਿਆ ਗਿਆ ਅੱਕ ਕੇ ਉਰੋਂ।
ਹਾਂਜੀ,
ਦਵਾਈ ਵਾਲਾ ਵੀ ਵੀਰੇ ਉਰੋਂ ਚਲਿਆ ਗਿਆ ਅੱਕ ਕੇ।
ਕਿਹੜੀ ਜਗ੍ਹਾ ਤੋਂ ਆਏ ਜੀ? ਫਰੀਦਕੋਟ ਤੋਂ। ਤੁਸੀਂ ਵੀ ਜੀ ਫਿਰ ਪਹਿਲੀ ਵਾਰੀ ਆ ਰਹੇ ਹੋ? ਦੇਖ ਸਕਦੇ ਹੋ ਜੀ, ਫਰੀਦਕੋਟ ਤੋਂ ਸਪੈਸ਼ਲ ਸੰਗਰੂਰ ਆਏ ਨੇ ਤੇਲ ਲਵਾਉਣ। ਹਰੇਕ ਆਹ ਦੇਖ ਸਕਦੇ ਹੋ ਵੀ ਦੋਸਤੋ, ਸਾਰੇ ਤੇਲ ਲਵਾਉਣ ਆਏ ਨੇ। ਸਿਰ 'ਚ ਜਿਹਦੇ ਵਾਲ ਨਹੀਂ ਹੈਗੇ, ਆਪਾਂ ਕਹਿੰਦੇ ਵੀ ਗੰਜਿਆਂ ਨੂੰ ਕੰਘੀਆਂ ਉਰੇ ਮਿਲਦੀਆਂ ਨੇ, ਗੰਜਿਆਂ ਨੂੰ ਕੰਘੀਆਂ ਇੱਥੇ ਮਿਲਦੀਆਂ ਨੇ। ਸੰਗਰੂਰ ਜ਼ਿਲ੍ਹੇ ਦੇ ਸ਼ਹਿਰ ਦੇ ਵਿੱਚ ਖੜੇ ਆਂਗੇ। ਆਪਾਂ ਵੀ ਤੇਲ ਲਵਾਉਣਾ ਹੈ ਜੀ?
ਹਾਂਜੀ, ਤੇਲ ਲਵਾਉਣਾ ਹੈ ਜੀ, ਵਾਲ ਉੱਡ ਗਏ ਆਪਣੇ।
ਕਿਹੜੀ ਜਗ੍ਹਾ ਤੋਂ?
ਮੈਂ ਚੀਕੇ ਤੋਂ ਆਇਆ ਜੀ।
ਚੀਕੇ ਤੋਂ, ਜਿਆਦੇ ਹਰਿਆਣਾ ਹੀ ਆਇਆ ਹੈ। ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਜੋ ਮੇਰੇ ਪਿੱਛੇ ਖੜੇ ਨੇ, ਲ- ਸਾਰਾ ਪੰਜਾਬ, ਹਰਿਆਣਾ, ਰਾਜਸਥਾਨ, ਦਿੱਲੀ ਇੱਥੇ ਪਹੁੰਚੀ ਹੋਈ ਅੱਜ ਸੰਗਰੂਰ ਸ਼ਹਿਰ ਦੇ ਵਿੱਚ। ਕੰਮ ਕੀ ਹੈ? ਜਿਹੜੇ ਗੰਜੇ ਨੇ, ਜਿਨ੍ਹਾਂ ਦੇ ਵਾਲ ਉੱਡ ਗਏ, ਤੇਲ ਲਵਾਉਣ ਆਏ ਨੇ
ਜੀ। ਵਾਲ ਆਉਣਗੇ, ਆਉਣਗੇ, ਕਿਉਂ ਨਹੀਂ?
ਅੱਛਾ, ਪਹਿਲੀ ਵਾਰੀ ਆਏ ਹੋ?
ਹਾਂ, ਪਹਿਲੀ ਵਾਰ ਆਏ ਹੋਣਗੇ ਜੀ, ਆਪ ਤੇ ਵਿਸ਼ਵਾਸ ਹੋਣਾ ਚਾਹੀਦਾ।
ਠੀਕ। ਹਰਿਆਣੇ ਵਾਲਿਆਂ ਦੇ ਜ਼ਿਆਦੇ ਉੱਡਦੇ ਨੇ।
ਸਾਰੇ ਕੇ ਉੱਡ ਰਹੇ।
ਅੱਛਾ, ਠੀਕ ਹੈ, ਦੇਖ ਸਕਦੇ ਹੋ ਵੀ
ਜਦੋਂ ਮੋਦੀ ਆਇਆ ਸਾਰੇ ਉੱਡ ਜਾਣਗੇ ਦੋ।
ਹਾਂ, ਪਹਿਲਾਂ ਮਿਲੇ ਨੇ, ਜੀਂਦ ਤੋਂ ਆਏ ਨੇ। ਠੀਕ ਆ, ਆਪਾਂ ਬਾਈ ਜੀ?
ਲਹਿਰਾ ਗਾਗਾ ਜੀ।
ਹਾਂਜੀ, ਲਹਿਰਾ ਗਾਗਾ।
ਲਹਿਰਾ ਗਾਗਾ।
ਆਪਾਂ ਜੀ?
ਸੁਨਾਮ ਤੋਂ ਆਇਆ।
ਸੁਨਾਮ ਤੋਂ। ਦੇਖ ਸਕਦੇ ਹੋ ਵੀ ਇੱਥੇ ਉਹ ਕਹਿੰਦੇ ਹੁੰਦੇ ਨੇ ਕਹਾਵਤ, ਇੱਥੇ ਅੱਜ ਦੇਖਦੇ ਆ ਵੀ ਵਾਲ ਉੱਗਦੇ ਨੇ, ਫਿਰ ਕੰਘੀਆਂ ਕੰਘੀ ਵੱਜਣ ਜੋਗਾ ਕੰਮ ਹੋ ਜਾਊਗਾ। ਕਿਹੜੀ ਜਗ੍ਹਾ ਤੋਂ ਆਏ ਹੋ?
ਬਲਾਸਪੁਰੋਂ ਜੀ।
ਬਲਾਸਪੁਰ। ਤੁਸੀਂ ਵੀ ਪਹਿਲੀ ਵਾਰੀ ਆਏ ਹੋ ਜੀ?
ਹਾਂ, ਪਹਿਲੀ ਵਾਰ ਆਇਆ।
ਪਹਿਲੀ ਵਾਰੀ ਹਰਿਆਣੇ ਤੋਂ। ਇਹਦੀ ਵੀ ਵੱਡੀ ਭੀੜ ਲੈਣ, ਇਹਦਾ ਬਾਰੀ ਮਸਾਂ ਆਊਗੀ ਬਈ। ਦੇਖ ਸਕਦੇ ਹੋ ਲੈਣਾ, ਡਬਲ ਲੈਣਾ ਜਿਹੜੀ ਤੇਲ ਲਵਾਉਣ ਵਾਲਿਆਂ ਦੀ ਹੈ, ਜਿਹੜੀ ਇੱਥੇ ਲਾਈਨ ਲੱਗੀ ਹੋਈ ਹੈਗੀ। ਫ੍ਰੀ ਤੇਲ ਲਾਇਆ ਜਾਂਦਾ ਬਿਲਕੁਲ। ਆ ਦੇਖੋ, ਆਹ ਕਿਹੜੀ ਜਗ੍ਹਾ ਤੋਂ ਹੈ ਬਾਈ ਜੀ?
ਬਠਿੰਡੇ ਤੋਂ ਜੀ।
ਬਠਿੰਡੇ ਤੋਂ। ਲੈ ਦੇਖ ਸਕਦੇ ਹੋ ਵੀ ਬਠਿੰਡੇ ਤੋਂ ਬਾਈ ਜੀ, ਪਹਿਲੀ ਵਾਰੀ ਲਵਾ ਰਹੇ ਹੋ?
ਹਾਂਜੀ, ਪਹਿਲੀ ਵਾਰ ਆਇਆ।
ਅੱਛਾ, ਕਿਵੇਂ ਪਤਾ ਲੱਗਿਆ ਸੀਗਾ ਵੀ ਤੇਲ ਲਾਇਆ ਜਾਂਦਾ, ਵਾਲ ਉੱਗਦੇ ਨੇ?
ਇਹ ਜੀ ਆਪਾਂ ਇੰਸਟਾ ਫੇਸਬੁੱਕ ਤੇ ਦੇਖੀ ਸੀ ਇਹਨਾਂ ਦੀ ਵੀਡੀਓ।
ਅੱਛਾ, ਬਣਿਆ ਹੋਇਆ ਸਿਸਟਮ ਹੈ। ਵੱਡੀਆਂ ਲਾਈਨਾਂ ਜੇ ਕਹਦੀਏ ਵੀ ਹਜ਼ਾਰਾਂ ਦੀ ਗਿਣਤੀ ਚ ਅੱਜ ਇੱਥੇ ਤੇਲ ਲਵਾਉਣ ਵਾਲਿਆਂ ਦਾ ਜਿਹੜਾ ਇਕੱਠ ਹੈ ਬਹੁਤ ਜ਼ਿਆਦਾ।
ਇਸ ਤਰ੍ਹਾਂ ਡਬਲ ਲਾਈਨਾਂ ਤੇਲ ਲਵਾਉਣ ਵਾਲਿਆਂ ਦੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਜੀ ਸੰਗਰੂਰ ਜ਼ਿਲ੍ਹੇ ਦੇ ਵਿੱਚ। ਸਾਰਿਆਂ ਨੇ ਤੇਲ ਲਵਾਉਣਾ ਹੈ ਆਪਦੇ, ਜਿਨ੍ਹਾਂ ਦੇ ਵਾਲ ਉੱਗੇ ਨਹੀਂ, ਯਾਨੀ ਕਿ ਗੰਜ ਪੈ ਗਿਆ, ਵਾਲ ਉੱਡ ਗਏ। ਕਹਿੰਦੇ ਵੀ ਵਾਲ ਆ ਜਾਂਦੇ ਨੇ, ਬਾਕੀ ਰ- ਜੋ ਕਿ ਪੁਰਾਣਾ ਮਿਲਿਆ ਪੁੱਛਾਂਗੇ ਵੀ ਰਿਜ਼ਲਟ ਕੀ ਨਿਕਲਿਆ। ਪਰ ਅੱਜ ਦੇਖ ਸਕਦੇ ਹੋ ਭਾਰੀ ਇਕੱਠ ਹੈ ਜਿਹੜਾ ਇੱਥੇ। ਫਰੀਦਕੋਟ ਤੋਂ ਆਏ ਨੇ। ਵੱਡੀਆਂ ਤਸਵੀਰਾਂ ਨੇ ਜਿਹੜੀਆਂ ਉਰੇ ਇਸ ਤਰ੍ਹਾਂ ਬਣੀਆਂ ਹੋਈਆਂ ਨੇ। ਆਪਾਂ ਵੀ ਤੇਲ ਲਵਾਉਣਾ ਹੈ ਜੀ।
ਬੇਟਾ ਆਇਆ ਜੀ ਮੇਰਾ।
ਬੇਟਾ ਆਇਆ ਹੈ, ਕਿਹੜੀ ਜਗ੍ਹਾ ਤੋਂ?
ਭੈਣੀ ਰਾਮਪੁਰਾ ਫੂਲ ਕੋਲੇ।
ਰਾਮਪੁਰਾ ਫੂਲ ਲਵੇ ਭੈਣੀ ਤੋਂ। ਇੱਧਰ ਵੀ ਖੜੇ ਨੇ, ਭੀੜਾਂ ਤਾਂ ਵੱਡੀਆਂ ਭੀੜਾਂ ਨੇ ਜਿਹੜੀਆਂ ਉਰੇ ਬਣੀਆਂ ਹੋਈਆਂ ਨੇ। ਫਰੀਦਕੋਟ ਤੋਂ ਤੁਸੀਂ ਵੀ ਜੀ ਫਿਰ ਪਹਿਲੀ ਵਾਰੀ ਆ ਰਹੇ ਹੋ? ਤੇਲ ਲਾਇਆ ਜਾਂਦਾ ਹੈ ਤੇ ਅੰਦਰ ਹੈ ਜਿਹੜਾ ਹਾਲ ਉਹ ਅੱਡ ਭਰਿਆ ਹੋਇਆ ਹੈ। ਜੀ ਇੱਧਰ ਹਾ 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 ਉਹ ਤਾਂ ਇੱਕ ਪਾਸੇ ਹੀ ਦੇਖਿਆ ਤੀ ਹਜੇ। ਆਹ ਦੇਖੋ ਜੀ, ਐਂ ਤੇਲ ਲਵਾਇਆ ਜਾਂਦਾ। ਹੁਣ ਧੋ ਕੇ ਲਿਜਾਣਾ ਬਾਈ, ਪਹਿਲਾਂ ਇਹ ਸਿਰ ਧੋ ਕੇ ਲਿਜਾਣਾ ਹੈ ਅੰਦਰ। ਅੱਛਾ, ਇਸ ਤਰ੍ਹਾਂ ਉਰੇ ਤੇਲ ਹੈ ਜਿਹੜਾ ਲਾਇਆ ਜਾਂਦਾ ਹੈ ਵਾਲ ਲਿਆਉਣ ਵਾਸਤੇ। ਤਸਵੀਰਾਂ ਤੁਹਾਨੂੰ ਹੋਰ ਵੀ ਦਿਖਾਉਣੇ ਅੰਦਰ ਦੀਆਂ ਤਸਵੀਰਾਂ। ਦੇਖੋ ਆਲੇ ਦਾਲੇ ਜਿੱਧਰ ਵੀ ਤੁਸੀਂ ਮਰੋਗੇ ਇੱਥੇ ਪਤਾ ਲੱਗਦਾ ਵੀ ਇੰਨਾ ਹੀ ਗੰਜਾ ਹੋ ਗਿਆ ਪੰਜਾਬ, ਵੀ ਪੰਜਾਬ ਇੰਨਾ ਗੰਜਾ ਹੋ ਗਿਆ। ਦੇਖ ਭਰਿਆ ਪਿਆ ਵੱਡਾ ਹਾਲ, ਜਿਹੜੇ ਲੋਕ ਬਾਹਰੇ ਨੇ ਉਹ ਵੱਖਰੀ ਗੱਲ ਹੈ। ਇੱਥੋਂ ਤਸਵੀਰਾਂ 'ਚ ਪਤਾ ਲੱਗਦਾ ਵੀ ਪੰਜਾਬ ਤਾਂ ਯਾਰ ਸਾਰੇ ਹੀ ਗੰਜਾ ਹੋ ਗਿਆ। ਹਾਲਾਤ ਇੱਥੋਂ ਪਤਾ ਲੱਗਦਾ ਕਿ ਦੇਖ ਸਕਦੇ ਹੋ ਤਸਵੀਰਾਂ, ਇਸ ਤਰ੍ਹਾਂ ਜਿਹੜਾ ਤੇਲ ਹੈ ਉਰੇ ਲਾਇਆ ਜਾਂਦਾ ਹੈ, ਦੇਖ ਸਕਦੇ ਹੋ ਜੀ।
ਪੂਰੀ ਗੱਲਬਾਤ ਹੈਗੀ ਆ।
ਹਾਂ ਜੀ, ਪਹਿਲੀ ਵਾਰੀ ਆਏ ਹੋ?
ਪੂਰਾ ਪੂਰਾ ਪਹਿਲੀ ਵਾਰੀ ਆਇਆ ਜੀ।
ਕਿਹੜੀ ਜਗ੍ਹਾ ਤੋਂ?
ਮੌੜ ਮੰਡੀ ਤੋਂ ਜੀ।
ਮੌੜ ਮੰਡੀ ਤੋਂ ਆਏ ਨੇ ਬਾਈ।
ਸੁਨਾਮ ਤੋਂ।
ਸੁਨਾਮ ਤੋਂ ਆਏ ਨੇ, ਠੀਕ ਹੈ। ਤਾਂ ਐਂ ਲੱਗਦਾ ਜਿਵੇਂ ਸਾਰਾ ਪੰਜਾਬ ਹੀ ਗੰਜਾ ਹੋ ਗਿਆ।
ਸਾਰਾ ਪੰਜਾਬ ਜੀ।
ਇਹ ਵੀ ਇੱਕ ਬਿਮਾਰੀ ਹੈ।
ਇਹਦਾ ਸਰਕਾਰ ਹੀ ਮੈਨੂੰ ਐ ਲੱਗਦਾ ਵੀ ਗੰਜਿਆਂ ਦੀ ਨਾ ਬਣ ਜੇ ਕਿਤੇ।
ਗੰਜਿਆਂ ਦੀ ਨਾ ਸਰਕਾਰ ਬਣ ਜੇ ਗੱਲ ਐ ਕਹਿੰਦਾ ਆਉਣ ਵਾਲੀ ਸਰਕਾਰ ਕਿਤੇ ਗੰਜਿਆਂ ਦੀ ਨਾ ਬਣ ਜੇ। ਆਹ ਦੇਖੋ ਜੀ,
ਇਹਦਾ ਆਪਣਾ ਪਾਣੀ ਕਰਦਾ ਜੀ।
ਆਹ ਦੇਖੋ, ਇੰਨਾ ਦੇਖ ਸਕਦੇ ਹੋ ਜੀ ਬਾਈ, ਇੱਥੋਂ ਪਤਾ ਲੱਗਦਾ ਵੀ ਕਿਵੇਂ ਯਾਰ ਤੇਲ ਅੱਧਾ ਪੰਜਾਬ ਗੰਜਾ ਹੋ ਗਿਆ।
ਅੱਧਾ ਪੰਜਾਬ ਫਿਰਦਾ ਜੀ, ਅੱਧਾ ਪੰਜਾਬ। ਹਾਂ ਜੀ।
ਆਹ ਦੇਖ ਲਓ ਬਾਈ ਸਾਰੇ।
ਇਹਦਾ ਪਾਣੀ ਮਾੜਾ ਆਪਣੇ ਧੂਰੀ ਤੋਂ ਜੀ।
ਬਾਈ ਕਿਹੜੀ ਜਗ੍ਹਾ ਤੋਂ ਆਏ ਜੀ? ਧੂਰੀ ਤੋਂ। ਆਪਾਂ ਜੀ ਹੈ ਜੀ?
ਹੀਰਕੇ ਜੀ। ਪਿੰਡ ਹੀਰਕੇ ਜੀ।
ਹੀਰ ਕੇ ਪਿੰਡ ਤੋਂ। ਦੇਖ ਸਕਦੇ ਹੋ ਜੀ ਸਾਰੇ ਤੇਲ ਕਿੱਥੋਂ ਆਏ ਜੀ? ਆਹ ਦੇਖ ਸਕਦੇ ਹੋ ਜੀ ਸਾਰੇ ਬਾਈ ਤੇਲ ਲਵਾਉਣ ਆਏ ਨੇ। ਆਹ ਦੇਖੋ ਇਕੱਠ ਦੇਖੋ ਜੀ ਤੁਸੀਂ ਤੇਲ ਲਵਾਉਣ ਵਾਲਿਆਂ ਦਾ, ਇੱਥੋਂ ਪਤਾ ਲੱਗਦਾ ਵੀ ਸਾਰਾ ਪੰਜਾਬ ਹੀ ਗੰਜਾ ਹੋ ਗਿਆ। ਤੁਸੀਂ ਹਿਸਾਬ ਲਾ ਲਓ, ਤਸਵੀਰਾਂ ਤੁਸੀਂ ਵੇਖ ਰਹੇ ਹੋ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਤੁਹਾਨੂੰ ਗਰਾਊਂਡ ਖਬਰਾਂ ਦਿਖਾ ਰਹੇ ਹਾਂ ਸਾਰੇ, ਯਾਨੀ ਕਿ ਗੰਜਿਆਂ ਦੇ ਤੇਲ ਲਾਇਆ ਜਾ ਰਿਹਾ ਇੱਥੇ। ਆਹ ਵੱਡਾ ਹਾਲ ਹੈ ਜਿਹੜਾ ਅੰਦਰੋਂ ਭਰਿਆ ਹੋਇਆ ਹੈ, ਬਾਹਰ ਦੇਖ ਲਓ ਦੁਨੀਆ ਕਿੰਨੀ ਹੈ।
ਕਿਹੜੀ ਜਗ੍ਹਾ ਤੋਂ ਆਏ ਬਾਈ? ਕਿਹੜੀ ਜਗ੍ਹਾ ਤੋਂ ਆਏ ਆ? ਲੋਕਲ ਹੋ? ਅੱਛਾ, ਪਹਿਲੀ ਵਾਰੀ ਆਏ ਹੋ? ਠੀਕ ਆ। ਦੇਖ ਸਕਦੇ ਹੋ ਬਾਈ, ਸੰਗਰੂਰ ਤਾਂ ਕਹਦੀ ਸਾਰੇ ਹੀ ਆ ਉਰੇ ਸ਼ਹਿਰ, ਬਾਕੀ ਪੰਜਾਬ ਦਾ ਉਹ ਕਿਹੜਾ ਸ਼ਹਿਰ ਨਹੀਂ ਜਿਹੜਾ ਉਰੇ ਪਹੁੰਚਿਆ ਨਹੀਂ। ਕਿਹੜੀ ਜਗ੍ਹਾ ਤੋਂ ਆਏ ਬਾਈ? ਸੰਗਰੂਰ ਤੋਂ ਹੀ ਹੋ, ਪਹਿਲੀ ਵਾਰੀ ਆਏ ਹੋ? ਠੀਕ ਹੈ, ਆਸ ਹੈ ਵੀ ਕੰਮ ਬਣੂਗਾ।
ਯਾਰ ਰਿਜ਼ਲਟ ਤਾਂ ਦੇਖਣ ਲੋਕਾਂ ਦਾ ਆਪਣਾ ਵੀ ਰਿਜ਼ਲਟ ਬਣ ਜੂਗਾ।
ਠੀਕ ਹੈ। ਇੱਥੇ ਵੀ ਤੇਲੇ ਲਾਉਂਦੇ ਨੇ, ਆਹ ਦਵਾਈ ਉਰੇ ਵੀ ਲਾਉਂਦੇ ਨੇ? ਅੱਛਾ, ਕੱਲਾ ਪਾਣੀ ਲਾਉਂਦੇ ਨੇ ਉਰੇ। ਅੱਛਾ, ਅੰਦਰ ਲਾਉਂਦੇ ਨੇ, ਉਰੇ ਪਾਣੀ ਲਾਉਂਦੇ ਨੇ।
ਅੰਦਰ ਲਾਉਂਦੇ ਨੇ ਜੀ, ਅੰਦਰ। ਉਰੇ ਧੋਂਦੇ ਨੇ ਜੀ, ਪੰਜ ਮਿੰਟ ਰੱਖਣੀ ਆ ਬਸ ਇਹ।
ਅੱਛਾ, ਉਰੇ ਤਾਂ ਧੋਂਦੇ ਨੇ ਸਿਰਫ ਬਾਈ, ਧੋਂਦੇ ਉਰੇ ਨੇ ਤੇ ਤੇਲ ਹੈ ਜਿਹੜਾ ਅੰਦਰ ਲਾਇਆ ਜਾਂਦਾ ਹੈ।
ਉਹ ਤੇਲ ਨਹੀਂ ਲਾਉਂਦੇ, ਤੇਲ ਤਾਂ ਆਪ ਲਾਉਣਾ ਪੈਂਦਾ।
ਅੱਛਾ, ਬੰਦ ਕਿਉਂ ਕਰਤਾ?
ਤੇਲ ਤਾਂ ਆਪ ਲਾਉਣਾ ਪੈਂਦਾ। ਧੱਕਾ ਮੁੱਕੀ ਤਾਂ ਦੇਖੋ ਜਨਤਾ ਬਾਹਲੀ ਨਜਾਇਜ਼ ਹੈ।
ਧੱਕਾ ਮੁੱਕੀ ਜ਼ਿਆਦੇ ਹੋ ਗਈ।
ਦੋ ਚਾਰ ਸੌ ਬੰਦਾ ਮਰਵਾ ਦੇਣਗੇ ਇੱਥੇ, ਬੰਦਾ ਦੋ ਚਾਰ ਸੌ ਮਰ ਜੂ ਇੱਥੇ ਖਾਮ ਖਾਂ ਅੰਦਰ।
ਹਾਂਜੀ, ਅੱਛਾ, ਜ਼ਿਆਦੇ। ਆਹ ਦੇਖ ਸਕਦੇ ਹੋ ਜੀ, ਤੇਲ ਲਵਾਉਣ ਵਾਲਿਆਂ ਦਾ ਇਕੱਠ ਹੈ ਅੰਦਰ, ਬਾਹਰੇ ਲੈਣਾ ਅੱਡ ਨੇ, ਅੰਦਰ ਅੱਡ ਨੇ। ਆਹ ਦੇਖੋ ਜੀ, ਦੇਖ ਸਕਦੇ ਹੋ ਜੀ, ਧੱਕਾ ਮੁੱਕੀ ਹੈ ਜਿਹੜੀ ਸਿਰ ਤੇ ਤੇਲ ਲਵਾਉਣ ਵਾਲਿਆਂ ਦਾ ਅੱਜ ਇਕੱਠ ਹੈ ਇਹ। ਆਹ ਦੇਖ ਸਕਦੇ ਹੋ ਤਸਵੀਰਾਂ, ਗੰਜਿਆਂ ਦਾ ਇਕੱਠ ਹੈ।
ਇਹ ਗੰਜਿਆਂ ਦਾ ਮੇਲਾ ਬਾਈ, ਗੰਜਿਆਂ ਦਾ ਮੇਲਾ।
ਹਾਂਜੀ,
ਬਾਈ ਗੰਜੇ ਦਾ ਮੇਲਾ
ਦੇਖ ਸਕਦੇ ਹੋ ਜੀ, ਗੰਜਿਆਂ ਦਾ ਪੰਜਾਬ ਇੰਨਾ ਗੰਜਾ ਹੋ ਗਿਆ, ਤਸਵੀਰਾਂ ਦੇਖ ਲਓ।
ਦਵਾਈ ਵਾਲਾ ਵੀ ਵਿਚਾਰਾ ਚਲਿਆ ਗਿਆ ਅੱਕ ਕੇ ਉਰੋਂ, ਦਵਾਈ ਵਾਲਾ ਵੀ ਵੀਰੇ ਉਰੋਂ ਚਲਿਆ ਗਿਆ ਅੱਕ ਕੇ, ਵੀ ਇੰਨਾ ਰਸ਼ ਹੋ ਗਿਆ, ਇੰਨਾ ਇਕੱਠ ਹੋ ਗਿਆ ਵੀਰੇ।
ਹਾਂਜੀ, ਅੱਗੇ ਇੰਨਾ ਇਕੱਠ, ਕਮਾਲ ਹੋ ਗਈ ਹੈ। ਕਿਹੜੀ ਜਗ੍ਹਾ ਤੋਂ ਆਏ ਹੋ?
ਵੀਰੇ ਹੈ ਤਾਂ ਉਰੇ ਹੀ ਆ ਸੰਗਰੂਰ ਤੋਂ, ਕੋਈ ਕਿਤੋਂ ਆਇਆ, ਕੋਈ ਕਿਤੋਂ ਆਇਆ ਬੰਦਾ।
ਠੀਕ ਹੈ, ਦੇਖ ਸਕਦੇ ਹੋ ਜੀ।
ਬਾਈ ਆਏ ਆ ਥੋੜੀ ਜਿਹੀ।
ਆਪਾਂ ਲਾਉਣਾ ਜੀ ਤੇਲ। ਦੇਖ ਸਕਦੇ ਹੋ ਜੀ, ਇਹਨਾਂ ਵੱਲੋਂ ਆ ਜਿਹੜਾ ਤੇਲ ਲਾਇਆ ਜਾਂਦਾ ਹੈ। ਉਹ ਟੁੱਟੂਗਾ, ਸਾਰੀ ਸਟੇਜ ਹੈ ਟੁੱਟ ਜੂਗੀ ਇਹ। ਦੇਖ ਸਕਦੇ ਹੋ ਜੀ, ਇੰਨਾ ਧੱਕਾ ਮੁੱਕੀ ਹੈ ਜਿਹੜਾ ਉਰੇ ਕੁਝ ਵੀ ਹੋ ਸਕਦਾ ਹੈ। ਪ੍ਰਸ਼ਾਸਨ ਨੂੰ ਪਹਿਲਾਂ ਕਹਿਣਾ ਸੀ ਉਰੇ ਪੂਰੇ ਇੰਤਜ਼ਾਮ ਹੁੰਦੇ, ਕੋਈ ਪ੍ਰਸ਼ਾਸਨ ਦਾ ਇੰਤਜ਼ਾਮ ਨਹੀਂ, ਨੁਕਸਾਨ ਹੋ ਸਕਦਾ ਉਰੇ, ਵੱਡਾ ਨੁਕਸਾਨ। ਦੇਖ ਸਕਦੇ ਹੋ ਤਸਵੀਰਾਂ, ਬਹੁਤ ਜ਼ਿਆਦਾ ਬੁਰਾ ਹਾਲ ਹੈ, ਧੱਕਾ ਮੁੱਕੀ, ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਇੱਥੇ। ਪਹਿਲਾਂ ਪ੍ਰਸ਼ਾਸਨ ਨੂੰ ਕਹਿਣਾ ਸੀ, ਫਿਰ ਡਿਊਟੀਆਂ ਲੱਗਦੀਆਂ। ਬਾਹਰ ਮੋਟਰਸਾਈਕਲ ਵੀ ਚੋਰੀ ਹੋਣਗੇ ਵੀਹ ਪੰਜਾਹ 'ਚ। ਦੇਖ ਸਕਦੇ ਹੋ ਹਜ਼ਾਰਾਂ ਮੋਟਰਸਾਈਕਲ ਖੜਾ, ਚੋਰੀ ਹੋ ਸਕਦੇ ਨੇ ਦਸ ਵੀਹ, ਜਿਹੜੇ ਹਾਲਾਤ ਬਣੇ ਹੋਏ ਨੇ।
ਤੇਲ ਲਾ ਕੇ ਲਾਉਣਾ ਕੋਈ ਪਤਾ ਨਹੀਂ ਲੱਗ ਰਿਹਾ। ਤੂੰ ਵੀ ਆ ਗਿਆ ਤੇਲ ਲਵਾਉਣ ਭੈਣ ਦੇ ਹੈ। ਉਹ ਸਾਰਾ ਪੰਜਾਬ ਹੀ ਗੰਜਾ ਹੋ ਗਿਆ ਹਿਸਾਬ ਨਾਲ ਤਾਂ ਹੈ। ਇੱਥੋਂ ਪਤਾ ਲੱਗਦਾ ਕਿ ਪੰਜਾਬ 'ਚ ਬਿਮਾਰੀਆਂ, ਇਹ ਵੀ ਇੱਕ ਬਿਮਾਰੀ ਹੈ। ਤੁਸੀਂ ਐਂ ਲਾ ਲਓ ਜੀ, ਅੰਦਰ ਪੜਦਾ ਮੁਸਕ ਮਾਰ ਰਹੀ ਆ, ਇੰਨਾ ਬੰਦਾ ਇੱਕ ਹਾਲ 'ਚ ਇਕੱਠਾ ਕਰਨਾ, ਬੰਦੇ ਨਾਲ ਬੰਦਾ ਚਿਪਿਆ ਖੜਾ ਹੈ, ਬੈਠਿਆ ਨਹੀਂ ਹੋਇਆ ਵੀ ਖੁੱਲਾ ਥਾਂ ਅੰਦਰ ਧੱਕਾ ਪੈ ਰਿਹਾ, ਇੰਨਾ ਜ਼ਿਆਦੇ ਬੰਦੇ ਇੱਕ ਜਗ੍ਹਾ ਦੇ ਉੱਤੇ। ਕੋਈ ਪ੍ਰਸ਼ਾਸਨ ਦੀ ਡਿਊਟੀ ਨਹੀਂ ਹੈਗੀ ਉਰੇ ਬਿਲਕੁਲ, ਜਾਂ ਕਿਹਾ ਨਹੀਂ ਪ੍ਰਸ਼ਾਸਨ ਨੂੰ। ਆਹ ਦੇਖ ਸਕਦੇ ਹੋ ਜੀ ਕਿਵੇਂ ਲਲਕਰੇ ਪੈ ਰਹੇ ਨੇ। ਇਹ ਸਾਰੇ ਤੇਲ ਲਵਾਉਣ ਆਏ ਨੇ, ਆਪਾਂ ਕਹਿ ਸਕਦੇ ਹਾਂ ਵੀ ਗੰਜੇ ਤੇਲ ਲਵਾਉਣ ਆਏ ਨੇ। ਪੰਜਾਬੀ ਸੂਬਾ ਜਿਹੜਾ ਗੰਜਿਆਂ ਦਾ ਸੂਬਾ ਬਣ ਕੇ ਰਹਿ ਗਿਆ। ਆਹ ਦੇਖ ਸਕਦੇ ਹੋ ਬਾਹਰ ਵੱਖ ਦੇਖ ਲਓ ਜੀ, ਬੁਰਾ ਹਾਲ ਹੈ ਲੋਕਾਂ ਦਾ ਉਰੇ, ਬਹੁਤ ਜ਼ਿਆਦਾ ਬੁਰਾ ਹਾਲ ਹੈ ਅੰਦਰ। ਦੇਖ ਲਓ, ਆਹ ਦੇਖੋ ਕਿਵੇਂ ਬਿਲਕੁਲ ਜੀ ਜਿਵੇਂ ਕੁਝ ਹਿਸਾਬ ਤੋਂ ਬਾਹਰ ਹੈ, ਕੀ ਸ਼ਬਦ ਵਰਤੀਏ। ਤੇਲ ਲਾਉਣ ਆਉਂਦੇ ਨੇ ਸਿਰ ਤੇ, ਦੇਖ ਸਕਦੇ ਹੋ ਵੀ ਲੋਕ ਕਿਵੇਂ ਕਿਵੇਂ ਕੀ ਹਾਲਾਤ ਹੋ ਰਹੇ ਨੇ ਲੋਕਾਂ ਦੇ ਉਰੇ। ਆਹ ਦੇਖੋ ਜੀ, ਅੰਦਰ ਅੱਡ ਭਰਿਆ ਪਿਆ, ਬਾਹਰ ਅੱਡ ਦੇਖ ਲਓ।
ਹੁਣ ਗਰਾਊਂਡ ਦੇ ਵਿੱਚ ਬਿਠਾ ਲਏ ਨੇ ਪਹਿਲਾਂ, ਅੰਦਰ ਬਹੁਤ ਹੀ ਜ਼ਿਆਦਾ।
ਉਹੀ ਥੋੜਾ ਇਹ। ਆਹ ਦੇਖ ਲਓ ਬਈ, ਪੰਜਾਬ ਗੰਜਿਆਂ ਦਾ ਹੋ ਗਿਆ ਦੇਸ ਲੋਕੋ। ਹੈਂ ਹਜੇ ਤਾਂ ਇਹ ਲਾ ਲਓ ਵੀ ਆ ਰਹੇ ਨੇ, ਹਜੇ ਤਾਂ ਸ਼ੁਰੂਆਤ ਹੈ ਇਹ। ਇਹ ਤਾਂ ਸਵੇਰੇ ਚਾਰ ਵਜੇ ਦੀਆਂ ਜਿਹੜੀਆਂ ਲਾਈਨਾਂ ਉਰੇ ਲੱਗ ਚੁੱਕੀਆਂ ਤੀਆਂ, ਸਵੇਰੇ ਚਾਰ ਵਜੇ ਦੀਆਂ। ਆਹ ਦੇਖ ਸਕਦੇ ਹੋ ਹਾਲਾਤ। ਹੁਣ ਇਹਨਾਂ ਦੇ ਤੇਲ ਲੱਗੂ ਸਿਰ ਤੇ ਸਾਰਿਆਂ ਦੇ। ਅੰਦਰ ਹਾਲ ਦੇ ਵਿੱਚ ਤੁਸੀਂ ਦੇਖ ਹੀ ਲਿਆ ਵੀ ਕਿੰਨੀ ਦੁਨੀਆ ਖੜੀ ਹੈ ਤੇ ਬਾਹਰ ਆਹ ਦੇਖੋ ਜੀ, ਇਹ ਸਾਰੇ ਨੌਜਵਾਨ ਯਾਨੀ ਕਿ ਤੇਲ ਲਵਾਉਣ ਆਏ ਨੇ ਸਿਰ ਤੇ, ਗੰਜਿਆਂ ਗੰਜਿਆਂ ਦਾ ਯਾਨੀ ਕਿ ਕਹਿ ਦਈਏ ਪੰਜਾਬ ਜਿਹੜਾ ਤੇਲ ਲਵਾਉਣ ਆਏ ਨੇ ਅੱਜ। ਇੱਕ ਅੰਦਰ ਨੇ, ਇੱਕ ਇਕੱਠ ਆ ਹੈ, ਇੱਕ ਤੀਜਾ ਤੁਹਾਨੂੰ ਹੋਰ ਦਿਖਾਉਂਦੇ ਆ। ਹਾਂਜੀ ਠੀਕ ਹੈ, ਤੇ ਇੱਕ ਤੀਜਾ ਤੁਹਾਨੂੰ ਪੜਾਅ ਦਿਖਾਉਂਦੇ ਆ ਇੱਧਰ ਵੀ ਇੰਨੇ ਜ਼ਿਆਦੇ ਦੋ ਪੜਾਅ ਦੇਖ ਲਏ, ਤੀਜਾ ਇਕੱਠਾ ਹੋ ਰਿਹਾ ਜਿਹਨਾਂ ਨੇ ਅੰਦਰ ਵੜਨਾ। ਇਹ ਪਤਾ ਨਹੀਂ ਵਿਚਾਰੇ ਉਹੀ ਖੜਾ ਰੱਖੇ ਨੇ ਉਰੇ ਹੈਂ।
ਦੇਖ ਸਕਦੇ ਹੋ ਦੋਸਤੋ, ਕੋਈ ਸਿਸਟਮ ਨਹੀਂ, ਕੋਈ ਪ੍ਰਸ਼ਾਸਨ ਨੂੰ ਨਹੀਂ ਕਿਹਾ। ਹੁਣ ਆਹ ਖੜੇ ਨੇ ਲਾਈਨਾਂ 'ਚ ਬਾਈ, ਪਰਲੇ ਗੇਟ ਖੁੱਲੇ ਹੀ ਪਏ ਨੇ, ਅੰਦਰ ਤੁਹਾਨੂੰ ਦਿਖਾਇਆ ਹੈ। ਇੱਕ ਉਹ ਬਿਠਾ ਲਏ ਉਧਰ। ਹੁਣ ਭਲਾ ਇੰਨੇ ਜਣੇ ਦੇ ਤੇਲ ਲੱਗ- ਲੱਗੂ ਕਿਵੇਂ ਲੱਗੂਗਾ? ਤੇ ਅੰਦਰ ਹਾਲ ਹੈ ਜਿਹੜਾ ਭਰਿਆ ਹੋਇਆ ਤੁਸੀਂ ਨੇ ਦੇਖ ਲਿਆ। ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਹਦੇ ਉੱਤੇ ਗੌਰ ਕਰੋ। ਅੰਦਰ ਧੱਕਾ ਮੁੱਕੀ ਬਹੁਤ ਜ਼ਿਆਦਾ ਹੈ। ਬਾਹਰ ਮੋਟਰਸਾਈਕਲ ਖੜੇ ਨੇ ਹਜ਼ਾਰਾਂ ਦੀ ਗਿਣਤੀ 'ਚ, ਉੱਥੇ ਪਤਾ ਨਹੀਂ ਕਿੰਨੇ ਕੁ ਚੋਰੀ ਹੋਣਗੇ। ਉਹ ਹਾਲਾਤ ਵੀ ਜਾ ਕੇ ਦੇਖ ਲਿਓ, ਬ- ਸ਼ਾਮ ਨੂੰ ਪਤਾ ਲੱਗੂਗਾ ਵੀ ਕਿੰਨੇ ਚੋਰੀ ਹੋ ਗਏ। ਕਿ ਜਦੋਂ ਹੈ ਹੀ ਨਹੀਂ ਰਾਜਾ ਬਾਬੂ ਨਹੀਂ, ਜੇਕਰ ਉਰੇ ਕੋਈ ਪਰਚੀ ਕੱਟੀ ਹੁੰਦੀ ਦਸ ਦਸ ਰੁਪਏ, ਨਾਲ ਤਾਂ ਸਰਕਾਰ ਨੂੰ ਲੱਖਾਂ ਰੁਪਈਆ ਬਣਦਾ, ਜਾਂ ਕੋਈ ਠੇਕੇਦਾਰ ਨੂੰ, ਕੋਈ ਹੋਰ ਨੌਜਵਾਨ ਕਮਾ ਲਾਂਦੇ ਦੋ, ਨਾਲੇ ਜ਼ਿੰਮੇਵਾਰੀ ਹੁੰਦੀ ਹੈ। ਹੁਣ ਉੱਥੇ ਕੋਈ ਜ਼ਿੰਮੇਵਾਰੀ ਨਹੀਂ। ਬਾਹਰ ਮੋਟਰਸਾਈਕਲ ਦਿਖਾਉਣੇ ਤੁਹਾਨੂੰ, ਇੰਨੇ ਜ਼ਿਆਦੇ ਖੜੇ ਨੇ, ਕੋਈ ਉਹਦੀ ਉਹ ਨਹੀਂ, ਕਿੰਨੇ ਕੁ ਚੋਰੀ ਹੋਣਗੇ ਸਮਾਂ ਸ਼ਾਮ ਨੂੰ ਪਤਾ ਲੱਗੂਗਾ।